ਇਹ ਕਹਿੰਦੇ ਹਾਂਜੀ ਵੋਟ ਪਾਓ ਸਾਨੂੰ, ਵੋਟ ਪਾਓ, ਫਟਾਫਟ ਕਰੋ, ਵੋਟਾਂ ਪਾਓ। ਵੋਟਾਂ ਤਾਂ ਤਾਂ ਹੀ ਪਾਵਾਂਗੇ ਜੇ ਅਸੀਂ ਆਰਾਮ ਨਾਲ ਰਵਾਂਗੇ। ਅਸੀਂ ਤਾਂ ਗਰਮੀ 'ਚ ਮਰ ਗਏ ਆ ਸਾਰੀ ਰਾਤ, ਬੱਚੇ ਸਾਡੇ ਰੋ ਰੋ ਕੇ ਪਾਗਲ ਹੋਏ ਪਏ ਆ। ਅਸੀਂ ਕਿੱਥੇ ਜਾਵਾਂਗੇ ਲਾਈਟ ਤੋਂ ਬਿਨਾਂ? ਅਸੀਂ ਬਾਹਰ ਤਾਂ ਬੈਠਾ ਨੇ ਸੜਕਾਂ ਦੇ ਉੱਤੇ ਆ ਕੇ। ਤੂੰ ਤੇਰੇ ਘਰ ਲਾਈਟ ਨਾ ਹੋਵੇ ਤੂੰ ਕੀ ਕਰੇਗਾ, ਸਾਨੂੰ ਇਹ ਦੱਸ। ਪਹਿਲਾਂ ਪੁਲਿਸ ਵਾਲਿਆਂ ਨੂੰ ਮੈਂ ਤਾਂ ਪੈ ਗਈ ਸੀ, ਮੈਂ ਪੈ ਗਈ ਸੀ ਪੁਲਿਸ ਵਾਲਿਆਂ ਨੂੰ। ਜੇ ਤੁਹਾਡੇ ਘਰ ਲਾਈਟ ਨਾ ਹੋਗੀ ਤੁਸੀਂ ਕੀ ਕਰੋਗੇ? ਤੁਸੀਂ ਨਹੀਂ ਕੰਪਲੇਂਟ ਲਿਖਾਉਣ ਜਾਓਗੇ? ਸਾਨੂੰ ਲਾਈਟ ਛੱਡਣ, ਸਾਡੀ ਲਾਈਟ ਨਾ ਜਾਵੇ, ਨਹੀਂ ਤਾਂ ਅਸੀਂ ਇੱਥੇ ਛੋਣੀ ਮਹੱਲੇ ਜਾ ਕੇ ਨਾ ਧਰਨਾ ਲਾਵਾਂਗੇ, ਡਟ ਕੇ ਧਰਨਾ ਲਾਵਾਂਗੇ।
ਬੱਚਾ ਬਿਮਾਰ ਆ, ਇਹਨਾਂ ਨੂੰ ਪੀਲੀਆ ਹੋਇਆ ਹੋਇਆ ਆ ਤੇ ਲੀਵਰ ਦੇ ਵਿੱਚ ਸੋਜ ਤੇ ਇਨਫੈਕਸ਼ਨ ਆ ਬਹੁਤ ਜ਼ਿਆਦਾ, ਤੇ ਇਸ ਕਰਕੇ ਗਰਮੀ ਨਹੀਂ ਬਰਦਾਸ਼ਤ ਹੋ ਰਹੀ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Home News ਚੈਨਲ, ਮੈਂ ਮਨਦੀਪ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਮਹੱਲਾ ਕਾਰੇਵਾਰੇ ਦੇ ਵਿੱਚ, ਜਿੱਥੇ ਕਿ ਰਾਤ ਤੋਂ ਲੈ ਕੇ ਹੁਣ ਤੱਕ ਦੁਪਹਿਰ ਦਾ ਇੱਕ ਵਜਣ ਦਾ ਟਾਈਮ ਹੈਗਾ ਆ, ਲਾਈਟ ਹਜੇ ਤੱਕ ਨਹੀਂ ਆਈ ਹੈਗੀ। ਰਾਤ ਦੇ ਬੱਚੇ ਬਹੁਤ ਪਰੇਸ਼ਾਨ ਹੈ। ਮਹੱਲੇ ਜਿਹੜੇ ਮਹੱਲੇ ਵਿੱਚ ਰਹਿੰਦੇ ਨਿਵਾਸੀ ਹੈਗੇ, ਉਹਨਾਂ ਵੱਲੋਂ ਇੰਨੀਆਂ ਕੁ ਦਿੱਕਤਾਂ ਆ ਰਹੀਆਂ ਵਾ, ਰਾਤ ਦੇ ਲੋਕ ਪਰੇਸ਼ਾਨ ਹੋਏ ਪਏ ਆ। ਸਾਰੀ ਰਾਤ ਬੋਲੇ ਦੱਸਿਆ ਜਾ ਰਿਹਾ ਕਿ ਸੋ ਕੇ ਨਹੀਂ ਦੇਖਿਆ। ਗੱਲਬਾਤ ਕਰਦੇ ਆ, ਗੱਲ ਹੈ ਕੀ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਆਂਟੀ ਜੀ, ਕੀ ਗੱਲ ਹੋਈ ਹੈ ਕਿ ਰਾਤ ਦੀ ਲਾਈਟ ਗਈ ਹੋਈ ਹੈ ਜਿਹੜੀ ਹਜੇ ਤੱਕ?
ਮੈਨੂੰ ਇਹ ਨਹੀਂ ਪਤਾ ਹੈਗਾ ਜੀ ਕੀ ਕਾਰਨ ਸੀ ਲਾਈਟ ਜਾਣ ਦਾ।
ਜੀ।
ਠੀਕ ਹੈ ਜੀ, ਅਸੀਂ ਤਾਂ ਗਰਮੀ 'ਚ ਮਰ ਗਏ ਆ ਸਾਰੀ ਰਾਤ, ਬੱਚੇ ਸਾਡੇ ਰੋ ਰੋ ਕੇ ਪਾਗਲ ਹੋਏ ਪਏ ਆ।
ਜੀ।
ਹੁਣ ਤੱਕ ਲਾਈਟ ਨਹੀਂ ਆਈ ਹੈਗੀ ਜੀ। ਅਸੀਂ ਕਿੱਥੇ ਜਾਵਾਂਗੇ ਲਾਈਟ ਤੋਂ ਬਿਨਾਂ? ਅਸੀਂ ਬਾਹਰ ਤਾਂ ਬੈਠਾ ਨੇ ਸੜਕਾਂ ਦੇ ਉੱਤੇ ਆ ਕੇ। ਆ ਤਾਂ ਫਿਰ ਇਹਨਾਂ ਨੂੰ ਕਵਾਂਗੇ ਬਿਜਲੀ ਬੋਰਡ ਵਾਲਿਆਂ ਨੂੰ ਜਾ ਕੇ। ਹਾਂ,
ਕੀ ਟਾਈਮ ਸੀਗਾ ਜਿਹੜੀ ਰਾਤ ਦੀ ਲਾਈਟ ਗਈ ਹੈ?
ਹਾਂਜੀ, ਨੌ ਵਜੇ ਦਾ ਨੌ ਵਜੇ ਦਾ ਟਾਈਮ ਸੀ ਜੀ।
ਨੌ ਵਜੇ ਦਾ ਟਾਈਮ ਹੈ, ਇੱਕ ਵੱਜਣ ਵਾਲਾ, ਹਜੇ ਤੱਕ ਲਾਈਟ ਨਹੀਂ।
ਹਾਂਜੀ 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 ਹਾਂਜੀ।
ਕੋਈ ਮਹੱਲੇ ਨਿਵਾਸੀਆਂ ਵੱਲੋਂ ਕੰਪਲੇਂਟ ਵਗੈਰਾ ਕਰਵਾਈ ਗਈ?
ਮੈਨੂੰ ਹੀ ਪਤਾ ਨਹੀਂ ਜੀ, ਮੈਂ ਤਾਂ ਹਜੇ ਗਈ ਨਹੀਂ ਹੈਗੀ। ਮੈਂ ਜਾਣਾ ਸੀ ਛਾਉਣੀ ਮਹੱਲੇ, ਮੈਂ ਜਾਣਾ ਸੀ ਛਾਉਣੀ ਮਹੱਲੇ, ਠੀਕ ਹੈ।
ਜੀ।
ਉਹਨਾਂ ਪਹਿਲਾਂ ਵੀ ਦੋ ਤਿੰਨ ਵਾਰੀ ਇਹਨਾਂ ਨੇ ਲਾਈਟ ਬੰਦ ਕੀਤੀ ਹੈ, ਮੈਂ ਤਾਂ ਗਈ, ਉੱਥੇ ਨੇੜੇ ਲਾ ਕੇ ਆਈ। ਫਿਰ ਉਹਨੇ ਬੜੇ ਬੜੇ ਬੀਬੀ ਪਰੇ ਹੋ ਜਾ, ਪੁਲਿਸ ਆ ਗਈ। ਮੈਂ ਕਿਹਾ ਤੂੰ ਸਾਨੂੰ ਫੜ, ਤੂੰ ਤੇਰੇ ਘਰ ਲਾਈਟ ਨਾ ਹੋਵੇ ਤੂੰ ਕੀ ਕਰੇਗਾ, ਸਾਨੂੰ ਇਹ ਦੱਸ। ਪਹਿਲਾਂ ਪੁਲਿਸ ਵਾਲਿਆਂ ਨੂੰ ਮੈਂ ਤਾਂ ਪੈ ਗਈ ਸੀ, ਮੈਂ ਪੈ ਗਈ ਸੀ ਪੁਲਿਸ ਵਾਲਿਆਂ ਨੂੰ। ਜੇ ਤੁਹਾਡੇ ਘਰ ਲਾਈਟ ਨਾ ਹੋਗੀ ਤੁਸੀਂ ਕੀ ਕਰੋਗੇ? ਤੁਸੀਂ ਨਹੀਂ ਕੰਪਲੇਂਟ ਲਿਖਾਉਣ ਜਾਓਗੇ? ਮੈਂ ਤਾਂ ਚੰਗੀਆਂ ਕਰਤੇ ਆ। ਹਾਂ
ਅੱਜ ਤੋਂ ਪਹਿਲਾਂ ਕਿੰਨੀ ਵਾਰ ਇਹ ਮਹੱਲੇ ਦੇ ਵਿੱਚ ਚਾਂਸ ਹੋ ਚੁੱਕੇ ਆ ਜਿਹੜੀ ਲਾਈਟ ਨਹੀਂ ਆਉਂਦੀ ਹੈਗੀ?
ਹਾਂਜੀ, ਨਾ ਜੀ ਨਹੀਂ ਹੈ।
ਜੀ।
ਹਾਂ, ਦਵਾਈਆਂ ਨੂੰ ਕਿੱਥੋਂ ਦੇਣੀ ਹੈ ਜੀ? ਬੱਚੇ ਰੋ ਰੋ ਕੇ ਪਾਗਲ ਹੋਏ ਪਏ ਆ।
ਜੀ, ਰਾਤ ਦਾ ਤੁਸੀਂ ਦੱਸਿਆ ਜਾ ਰਿਹਾ ਤੁਹਾਡੇ ਵੱਲੋਂ ਕੀ ਆਫ ਕੈਮਰਾ ਵੀ ਦੱਸਿਆ ਗਿਆ ਸੀ, ਜਿਹੜੇ ਬੱਚੇ ਆ ਰਾਤ ਦੇ ਜਾਗ ਬੱਚੇ ਜਾਗਦੇ ਪਏ ਆ ਸਾਰੇ ਰਾਤ।
ਹਾਂਜੀ, ਨੌ ਵਜੇ ਦੀ ਗਈ ਹੋਈ ਹੈ ਜੀ। ਹਾਂਜੀ, ਜਗਦੇ ਪਏ ਸੀ।
ਜੀ। ਆ ਜਦੋਂ ਗ- ਗਲੀਆਂ ਦੇ ਵਿੱਚ ਫਲੈਕਸ ਲਗਾਉਣ ਆਉਂਦੇ ਆ, ਬੋਰਡ ਲੱਗੇ ਹੋਏ ਆ ਮੋਦੀ ਦੇ ਅਲੱਗ-ਅਲੱਗ।
ਹਾਂ, ਇਹ ਕਿਉਂ ਨਹੀਂ ਕਰਦੇ, ਇਹ ਕਿਉਂ ਨਹੀਂ ਕਰਾਂਦੇ? ਇਹ ਕਹਿੰਦੇ ਹਾਂਜੀ ਵੋਟ ਪਾਓ ਸਾਨੂੰ, ਵੋਟ ਪਾਓ, ਫਟਾਫਟ ਕਰੋ, ਵੋਟਾਂ ਪਾਓ। ਵੋਟਾਂ ਤਾਂ ਤਾਂ ਹੀ ਪਾਵਾਂਗੇ ਜੇ ਅਸੀਂ ਆਰਾਮ ਨਾਲ ਰਵਾਂਗੇ।
ਤੁਸੀਂ ਵੋਟ ਪਾਈ ਸੀ?
ਨਹੀਂ ਜੀ, ਹਜੇ ਤਾਂ ਪਾਈ ਨਹੀਂ ਹੈਗੀ, ਸਾਡੀ ਤਾਂ ਬਣੀ ਹੋਈ ਆ, ਬਣੀ ਹੋਈ ਆ ਜਨਾਬ ਮੈਡਮ ਜੀ।
ਪਿਛਲੀ ਵਾਰ। ਹੂੰ
ਹਾਂਜੀ, ਸਾਡੀ ਵੋਟ ਬਣੀ ਹੋਈ ਆ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਲਾਈਟ ਦਿਨ ਪਰ ਦਿਨ ਆਂਦੀ ਨਹੀਂ ਹੈਗੀ, ਹਰ ਵਾਰ ਇਹੀ ਪੰਗਾ ਰਹਿੰਦਾ ਇੱਥੇ ਮਹੱਲੇ ਦਾ?
ਹਾਂ, ਇਹੀ ਪੰਗਾ ਜੀ, ਇਹੀ ਪੰਗਾ।
ਹਾਂ, ਇਹੀ ਆ।
ਭਾਜੀ, ਕੰਪਲੇਂਟ ਵਗੈਰਾ ਕੋਈ ਕਰਵਾਈ ਨੇ?
ਕੰਪਲੇਂਟ ਰਾਤੀ ਅਸੀਂ ਕਰਵਾਈ ਸੀਗੀ, ਉਹਨਾਂ ਦੇ ਸਾਰੇ ਜਿੰਨੇ ਵੀ ਫੋਨ ਸੀ, ਕੰਪਲੇਂਟ ਨੰਬਰ ਸਾਰੇ ਬੰਦ ਸੀਗੇ।
ਜੀ।
ਸੁਣਦੇ ਨਹੀਂ ਹੈਗੇ, ਸੁਣਦੇ ਨਹੀਂ ਹੈਗੇ ਜੀ ਬਿਲਕੁਲ।
ਕਿੰਨੇ ਕੁ ਵਜੇ ਗਏ ਸੀ ਕੰਪਲੇਂਟ ਕਰਵਾਉਣ?
ਨਹੀਂ, ਫੋਨ ਹੀ ਕੀਤਾ ਸੀਗਾ, ਗਏ ਨਹੀਂ ਸੀਗੇ, ਬਿਜਲੀ ਦਫ਼ਤਰ ਨਹੀਂ ਗਏ। ਕੰਪਲੇਂਟ ਨੰਬਰ ਜਿੰਨੇ ਵੀ ਉਹਨਾਂ ਦੇ ਸਾਰੇ ਬੰਦ ਸੀਗੇ।
ਮਤਲਬ ਕਿ ਕੰਪਲੇਂਟ ਵੀ ਨਹੀਂ?
ਕੰਪਲੇਂਟ ਨਹੀਂ, ਅਗਲੇ ਜਦ ਫੋਨ ਹੀ ਬੰਦ ਆ ਤਾਂ ਕੰਪਲੇਂਟ ਦਾ ਵੀ ਮਤਲਬ ਹੀ ਨਹੀਂ ਬਣਦਾ।
ਤੇ ਜੀ ਹਾਂਜੀ, ਆ ਜਾਓ ਅੱਗੇ ਆ ਜਾਓ।
ਹਾਂਜੀ, ਜੇ ਕੰਪਲੇਂਟ ਕਰਵਾ ਵੀ ਲਓ ਤਾਂ ਵੀ ਉਹ ਫੋਨ ਕੋਈ ਰਿਸਪੌਂਸ ਨਹੀਂ ਹੁੰਦਾ ਉਹਨਾਂ ਦਾ।
ਹੁੰਦਾ ਜੀ, ਬਿਲਕੁਲ
ਜੀ
ਸੁੱਤੇ ਰਹਿੰਦੇ ਆ,
ਬਿਲਕੁਲ ਸਹੀ ਗੱਲ ਹੈ ਜੀ।
ਜੀ।
ਆ ਸੁੱਤੇ ਰਹਿੰਦੇ ਆ ਉਹ।
ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ ਤੁਸੀਂ?
ਹਾਂਜੀ, ਮੰਗ ਇਹੀ ਆ, ਸਾਨੂੰ ਲਾਈਟ ਛੱਡਣ, ਸਾਡੀ ਲਾਈਟ ਨਾ ਜਾਵੇ, ਨਹੀਂ ਤਾਂ ਅਸੀਂ ਇੱਥੇ ਛੋਣੀ ਮਹੱਲੇ ਜਾ ਕੇ ਨਾ ਧਰਨਾ ਲਾਵਾਂਗੇ, ਡਟ ਕੇ ਧਰਨਾ ਲਾਵਾਂਗੇ। ਹਾਂ, ਬਿਜਲੀ ਬੋਰਡ ਵਾਲਿਆਂ ਦਾ ਛਾਪਾ ਕਰਾਂਗੇ।
ਜੇ ਜੇ ਲਾਈਟ ਨਹੀਂ ਆਂਦੀ ਹੈ ਤਾਂ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ?
ਹਾਂ, ਉਹ ਤਾਂ ਕਰਾਂਗੇ ਜੀ ਅਸੀਂ, ਸਾਡੇ ਛੋਣੀ ਮਹੱਲਾ ਵੀ ਸਾਡਾ ਹੀ ਆ।
ਵਜੇ ਲਾਈਟ ਗਈ, ਹਜੇ ਹਜੇ ਤੱਕ ਨਹੀਂ ਆਈ।
ਲਓ, ਹਾਂ, ਨੌ ਵਜੇ ਦੀ ਲਾਈਟ ਗਈ ਹੋਈ ਆ, ਹਜੇ ਤੱਕ ਨਹੀਂ ਆਈ।
ਨੌ ਵਜੇ ਦੀ ਲਾਈਟ ਗਈ, ਹਜੇ ਤੱਕ ਨਹੀਂ ਆਈ। ਕੀ ਚੱਕਰ ਇੱਥੇ ਇੱਥੇ ਦੰਦਰੀਆਂ ਵੱਜਦੀ ਨਹੀਂ।
ਬੱਚੇ ਵਿਚਾਰੇ ਰੋਂਦੇ,
ਵੋਟਾਂ ਲਾਉਣ ਕਹਿਣਾ ਸਾਨੂੰ ਸਾਨੂੰ ਦਿਓ, ਯਾ ਦਿਓ, ਯਾ ਕਰੋ, ਯਾ ਕਰੋ ਜੀ, ਇਹ ਮਿੰਨਤਾਂ ਕਰਦੇ ਆ।
ਇੱਧਰ ਲੈ ਵੀ, ਉੱਧਰ ਲੈ ਵੀ, ਉੱਧਰ ਲੈ ਵੀ।
ਆਹੋ।
ਸੋ ਇੱਕ ਛੋਟਾ ਜਿਹਾ ਬੱਚਾ ਹੈ ਜਿਸ ਨਾਲ ਗੱਲ ਕਰਾਂਗੇ ਉਹਨਾਂ ਦੇ ਪੇਰੈਂਟਸ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਗੱਲ ਹੋਈ ਹੈ ਬੱਚੇ ਨੂੰ? ਦੱਸਿਆ ਜਾ ਰਿਹਾ ਕਿ ਬੱਚਾ ਬਿਮਾਰ ਚੱਲ ਰਿਹਾ।
ਹਾਂਜੀ ਮੈਡਮ, ਬੱਚਾ ਬਿਮਾਰ ਆ, ਇਹਨਾਂ ਨੂੰ ਪੀਲੀਆ ਹੋਇਆ ਹੋਇਆ ਆ ਤੇ ਲੀਵਰ ਦੇ ਵਿੱਚ ਸੋਜ ਤੇ ਇਨਫੈਕਸ਼ਨ ਆ ਬਹੁਤ ਜ਼ਿਆਦਾ, ਤੇ ਇਸ ਕਰਕੇ ਗਰਮੀ ਨਹੀਂ ਬਰਦਾਸ਼ਤ ਹੋ ਰਹੀ।
ਜੀ ਤੇ ਜੀ
ਤੇ ਹੁਣ ਅਸੀਂ ਗਰਮੀ 'ਚ ਲੈ ਕੇ ਬੈਠੇ ਸਾਰੀ ਰਾਤ ਤੋਂ ਹੁਣ ਤੱਕ, ਦੇਖ ਲਓ ਲਾਈਟ ਨਹੀਂ ਆਈ ਹੈਗੀ। ਸਾਰੀ ਰਾਤ ਬੀਤ ਗਈ, ਅੱਧਾ ਦਿਨ ਬੀਤ ਗਿਆ ਆ, ਬਾਰਾਂ ਵੱਜ ਗਏ ਆ।
ਹੂੰ ਹੂੰ ਇਹ ਡੇਲੀ ਦਾ ਹੀ ਕੰਮ ਹੈ ਲਾਈਟ ਦਾ?
ਹਾਂਜੀ, ਦੂਏ ਤੀਏ ਦਿਨ ਲਾਈਟ ਜਾਣੀ ਜਾਣੀ ਆ।
ਮਹੱਲੇ ਦੇ ਵਿੱਚ ਫਲੈਕਸ ਦੇਖ ਸਕਦੇ ਹੋ ਤੁਸੀਂ, ਮੋਦੀ ਦੇ ਲੱਗੇ ਆ, ਆਮ ਆਦਮੀ ਪਾਰਟੀ ਦੇ ਲੱਗੇ ਆ, ਅ, ਕਾਂਗਰਸ ਸਰਕਾਰ ਦੇ ਲੱਗੇ ਆ, ਜਦ ਕਿ ਮਹੱਲਿਆਂ ਦੇ ਵਿੱਚ ਫਲੈਕਸ ਲਗਾਉਣ ਦਾ ਜਿਹੜਾ ਹੈਗਾ ਆ ਟਾਈਮ ਹੈਗਾ ਆ। ਸੋ ਮਹੱਲਿਆਂ ਦੇ ਵਿੱਚ ਲੋਕਾਂ ਦੇ ਹਾਲ ਪੁੱਛਣ ਦਾ ਟਾਈਮ ਨਹੀਂ ਹੈਗਾ ਆ। ਲੋਕਾਂ ਦੀਆਂ ਵੀ ਗੱਲਾਂ ਸੁਣੀਆਂ ਜਿਨ੍ਹਾਂ ਵੱਲੋਂ ਦੱਸਿਆ ਗਿਆ ਹੈ ਰਾਤੀ ਨੌ ਵਜੇ ਤੋਂ ਲੈ ਕੇ ਇੱਕ ਵਜੇ ਦਾ ਟਾਈਮ ਹੈ, ਹਾਲੇ ਤੱਕ ਲਾਈਟ ਨਹੀਂ ਆਈ। ਜੇ ਲਾਈਟ ਜੇਕਰ ਨਹੀਂ ਆਉਂਦੀ ਹੈ ਤਾਂ ਇਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਸੋ ਇਦਾਂ ਦੀਆਂ ਹੋਰ ਖਬਰਾਂ ਦੇ ਨਾਲ ਜੁੜੇ ਰਹੋ ਸਿਟੀ ਹੋਮ ਦੇ ਨਾਲ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਜਸਵਿੰਦਰ ਦੇ ਨਾਲ।